ਢੋਲ ਦੇ ਹੱਥ।
ਹਾਂਜੀ।
ਹੋਰ ਜੀ?
ਉੱਧਰ ਮਿਲੋ ਭੈਣ ਵੱਡੇ ਭਲਵਾਨ ਸਾਹਿਬ।
ਹਾਂ।
ਦਾ ਬੱਚਿਆਂ ਦੀ ਪਟਾਰੀ।
ਦੱਸਣਾ ਆਪਦੀ।
ਗੁਰਦੇ ਦੁਬਲੀ ਨੂੰ ਇਹਨਾਂ ਜਨਮ ਦਿਨ ਹੈ ਮੁੰਡੇ ਦਾ ਅੱਜ।
Happy birthday boy.
ਆਹੋ, ਪਾਰਟੀ ਕਰ ਰਿਹਾ ਅੱਜ ਮੁੰਡਾ।
ਪਾਰਟੀ ਦੱਸ ਕੇ ਨਹੀਂ ਆਇਆ, ਉਦਾਂ ਹੀ ਆ ਗਿਆ।
ਅੱਛਾ, ਉਹ ਵੀ ਆ ਗਿਆ।
ਦੱਸਣ ਤੇ ਦਿਆਂ।
ਆਪਾਂ ਕੇਕ ਲਿਆਉਣਾ ਦਸ।
ਦੱਸਿਆ ਉਹਨੇ ਨਾ, ਕਿਉਂਕਿ ਉਹ ਹੁਣ ਜਿਹੜਾ ਬਾਹਰ ਬੂਰ ਗਏ ਉਹਨਾਂ ਨੇ ਵੇਖਣਾ ਨਾ ਸਟੇਟ ਚਲਾਉਣਾ ਰਾਤ ਦੇ ਮੁੰਡਿਆਂ ਨੇ।
ਹਾਂ, ਉਹਨਾਂ ਦਾ ਅੱਜ ਅੱਜ ਦਿਨ ਚੜਨਾ ਨਾ।
ਆਹੋ, ਆਇਆ ਪੁਰਾਣਾ ਇੱਧਰ।
ਉਹ ਯਾਰ, ਮੈਂ ਬੋਲਦਾ ਨਹੀਂ ਹੁੰਦਾ ਜ਼ਿਆਦਾ।
ਬੋਲੀ ਨਾਲ ਅਸੀਂ ਬੋਲੀ ਜਾਵਾਂਗੇ। ਹੋਰ ਭਲਵਾਨ ਜੀ, ਕੀ ਹਾਲ ਆ? ਠੀਕ ਠਾਕ ਜੋ? ਤੇ ਆਪਾਂ ਪਹੁੰਚੇ ਅੱਜ ਗੁਦਾਈਕੇ, ਆਪਣਾ ਮੁੰਡਾ ਮਨਜੋਤ ਦੇ ਰੇਡਰ ਤੇ ਉਹਦੇ ਪਿੰਡ ਪਹੁੰਚੇ ਆਪਾਂ। ਹੋਰ ਕਾਕੀ ਫਿਰ ਠੀਕ ਠਾਕ ਜੋ?
ਲੈ ਲੈ ਮਨਜੋਤ ਨੂੰ।
ਅੱਛਾ, ਤੇ ਅੱਜ ਮੈਂ ਕਿੱਥੇ ਖੇਡ ਰਿਹਾ? ਪੱਟੀ ਤੇ ਉੱਥੇ ਮੋਟਰਸਾਈਕਲ ਨਾਲ ਸਮਾਨ ਹੋਣਾ ਜਨਾਬ।
ਅੱਜ ਮੋਟਰਸਾਈਕਲ ਦਾ ਕੋਈ ਵੈਸਾ ਵਧੀਆ
ਤੇ ਬੱਸ ਸਟੈਂਡ ਕਿੱਥੇ?
ਇਕਤਾਲੀ ਇਕਤਾਲੀ ਹਜ਼ਾਰ ਆ ਬੱਸ ਸਟੈਂਡ।
ਚਾਲੀ ਚਾਲੀ ਹਜ਼ਾਰ। ਠੀਕ ਠੀਕ ਹੈ। ਤੇ ਇੱਥੇ ਇੱਕ ਪਾਸੇ ਕੀ ਦਾਬੇ ਟੀਮ ਤੇ ਇੱਕ ਆਪਣੀ ਭਾਈ ਲਖਵੀਰ ਸਿੰਘ ਦਾ ਘਰਿਆਲਾ, ਗਿੰਦਰ ਭਾਈ ਨਾਲ ਟੀਮ ਹੈ ਤੇ ਵਧੀਆ ਸੁਪਰਸਟਾਰ ਪਲੇਅਰ ਸਾਰੇ ਪੁੱਜੇ ਆ।
ਗਿੰਦਰ ਭਾਨ ਹੋਣੀ ਅੱਜ ਖੇਡਣਾ ਸੀ ਉੱਥੇ, ਪੱਟੀ ਖੇਡਣਾ ਇਹਨਾਂ ਨੇ, ਤੇ ਆਪਣੇ ਪ੍ਰੇਮ ਨਾਲ ਪਿਆਰ ਨਾਲ ਆਪਾਂ ਇਹਨਾਂ ਨੂੰ ਇੱਥੇ ਬੁਲਾਇਆ ਅੱਜ, ਤੇ ਉਹ ਮੈਚ ਕੱਪ ਛੱਡ ਕੇ ਆਪਣੇ ਕੋਲ ਪਹੁੰਚੇ ਅੱਜ ਇੱਥੇ।
ਵਧੀਆ ਗੱਲ, ਸਹੀ ਗੱਲ ਆ।
ਆਪਣੇ ਪਿਆਰ ਤੇ।
ਕਰਨਾ ਹੈ ਭਲਵਾਨ ਦਾ।
ਮਾਨ ਤਾਨ ਹੁੰਦਾ ਬੜਾ ਤੇ ਮਾਨ ਤਾਨ ਨਾਲ ਕੋਈ ਹੁੰਦਾ।
ਹਾਂਜੀ।
ਸਹੀ ਗੱਲ ਆ। ਠੀਕ ਹੈ, ਬਾਕੀ ਹੋਰ ਵਧੀਆ? ਤੁਹਾਡਾ ਪਿੰਡ ਹੈਗਾ ਕੋਟਬੁੱਢਾ ਫਕੀਰ?
ਨਹੀਂ, ਇਹ ਪਿੰਡ ਆਪਣਾ ਇਹੀ ਆ ਗੁਦਾਈਕੇ।
ਮੇਰੇ ਘਰ ਦੇ ਨਾਲ ਹੀ ਮੈਚ ਹੁੰਦਾ।
ਆਪਣੇ ਨਾਲ ਹੀ।
ਠੀਕ ਠੀਕ ਹੈ।
ਇੱਧਰਲੇ ਬੰਨੇ
ਆਵੇ ਪੰਜ ਨਾਲ ਹੀ ਬੰਦੇ ਦੂਜੇ ਆ ਕਮਾਲ ਸਾਰਾ ਆਪਣਾ ਹੀ ਆ।
ਅੰਦਰਲੇ ਬਾਰ।
ਹਾਂਜੀ।
ਐਨ ਕਰ ਹੈ।
ਕਮਾਲ ਸਾਰਾ ਆਪਣਾ ਹੀ ਆ।
ਉਹ ਬੰਨ ਬੰਨ ਦੇ ਅੰਦਰ ਬਾਹਰ।
ਹਾਂਜੀ ਹਾਂਜੀ, ਉਹ ਜਿੱਥੇ ਮੋਟਰਸਾਈਕਲ ਜਾਂਦਾ ਨਾਲ ਹੀ ਪਰਲੇ ਬੰਨੇ।
ਉਹ ਉੱਥੇ ਗਰਾਊਂਡ ਗਰੂੰਡ ਤੱਕ?
ਨਹੀਂ, ਉਹ ਥਾਂ ਉਦਾਂ ਵਿਹਲਾ ਸੀ ਜ਼ਮੀਨ।
ਨਹੀਂ, ਜਦੋਂ ਦਰਿਆ ਪਾਣੀ ਪੂਣੀ ਦਰਿਆ ਦਾ ਆਉਂਦਾ, ਇੱਧਰ ਆ ਜਾਂਦਾ ਪਾਣੀ?
ਹਾਂਜੀ, ਆਹ ਫਸਲ ਤੇ ਆਪਣੀ ਆਏ ਸਾਲ ਹੀ ਮਰ ਜਾਂਦੀ।
ਅੱਛਾ, ਮਰ
ਐਤਕੀ ਵੀ ਪਾਣੀ ਹੋ ਚੁੱਕਿਆ ਆਪਣੇ, ਕਮਾਦ ਕਰਕੇ ਬਚ ਗਿਆ, ਨਹੀਂ ਤੇ ਝੋਨਾ ਨਾ ਮਰ ਜਾਣਾ। ਕੋਈ ਜ਼ਮੀਨ ਨੀਵੀਂ ਆ, ਇਧਰੋਂ ਜੋ ਪਾਣੀ ਪੈ ਜਾਂਦਾ ਫਿਰ ਨਿਕਲਦਾ ਨਹੀਂ।
ਫੇਰ ਕੀ ਪਾਣੀ ਚੜਿਆ ਨਹੀਂ ਦਰਿਆ ਦਾ?
ਰੋਈ ਆ ਗਈ ਭਾਜੀ, ਇਧਰੋਂ ਰੋਈ ਪੈ ਰਹੀ ਹੈ।
ਰੋਈ ਇਧਰੋਂ ਕਿਹੜੀ?
ਆਵੇ ਰੋਈ ਆਉਂਦੀ ਪੱਟੀ, ਅੰਮ੍ਰਿਤਸਰ ਸ਼ਹਿਰਾਂ ਦਾ ਪਾਣੀ ਸਾਰਾ ਆਉਂਦਾ।
ਸਾਰੇ ਇੱਧਰ ਆਉਂਦਾ ਨਾ
ਤੇ ਜਦੋਂ ਅੱਗੋਂ ਡਾਬ ਲੱਗ ਜਾਂਦੀ ਦਰਿਆ ਦੀ, ਐ ਚੜ ਜਾਂਦੀ।
ਇਹ ਪਿੱਛੇ ਜਿਹੜੀ ਸਾਡੇ ਪਿੰਡਾਂ ਦੀ ਰੋਈ ਜੀ ਨਹੀਂ, ਉਹ ਹੀ ਤੁਰੀ ਆਉਂਦੀ।
ਅੱਛਾ, ਉਧਰੋਂ ਤੁਹਾਡੇ
ਸਵੇਰਾਂ ਵਾਲੀ ਪਿੱਛੋਂ ਪਿੱਛੋਂ ਤੁਰੀ ਆਉਂਦੀ ਜਿਹੜੀ ਆਪਾਂ ਖੇਡਦੇ ਮੈਚ ਜਿਹੜੇ ਬਾਠਾਂ ਵਾਲੀ, ਕੰਗਾਂ ਵਾਲੀ, ਪਿੱਛੋਂ ਤੁਰੀ ਆਉਂਦੀ ਪਿੱਛੋਂ।
ਸਾਰੀ ਆਉਂਦੀ ਨੇਚਰ ਨਾਲ।
ਭਾਂਡਾ।
ਦਰਿਆ ਕਿੰਨੀ ਦੂਰੀ ਤੋਂ?
ਦਰਿਆ ਭਾਂਜੀ ਇੱਥੋਂ ਆਹ ਰੁੱਖਾਂ ਆ ਜਿੱਥੇ ਆਪਣਾ ਅਖਾੜਾ, ਇੱਥੋਂ ਕਿਲੋਮੀਟਰ
ਆਹ ਦਰਿਆ ਜੀ ਉਦਾਂ ਨੇ ਉਹ ਪੇਟ, ਉੱਥੇ ਪੇਟ ਦੀ ਗੱਲ ਕਰਦੇ ਤੇ ਪਾਣੀ ਆ।
ਆਹੋ, ਇੱਥੇ ਪਾਣੀ।
ਇੱਕ ਕਿਲੋਮੀਟਰ ਹੀ ਅੱਗੇ।
ਬੜਾ ਫਿਰ ਇੱਧਰ ਨੁਕਸਾਨ ਲੋਕਾਂ ਹੁੰਦਾ ਨਾ।
ਬਹੁਤ ਜ਼ਿਆਦਾ।
ਜਿਹੜਾ ਠਾਠ
ਬੰਨ ਟੁੱਟਣ ਕਰਕੇ ਨਾ, ਪਿਛਲੀ ਵਾਰ ਜਦੋਂ ਬੰਨ ਟੁੱਟਾ ਸੀ ਉਦੋਂ ਪਾਣੀ ਸਾਰਾ ਹੀ ਉਧਰ ਦਾ ਜਿੰਨਾ ਹੀ ਆਪਣੀ ਬੈਗ 'ਚ ਹੈ।
ਘਰਾਂ 'ਚ ਵੜ ਗਿਆ ਪਾਣੀ।
ਇੱਥੇ ਪੂਰੇ ਆਣਾ।
ਬੰਨ ਕਿਹੜਾ ਟੁੱਟਾ?
ਕੁੱਤੀ ਵਾਲਾ ਟੁੱਟ ਗਿਆ ਸੀ, ਇਹੋ ਹੀ ਤੇ ਫਿਰ ਆਪਾਂ ਵੀ ਘਰੋਂ ਬੇਘਰ ਹੀ ਰਹਿ ਹਿਸਾਬ ਨਾਲ ਮਹੀਨਾ ਦੇ।
ਹਾਂ ਹਾਂ ਹੈਗਾ।
ਸਰਕਾਰ ਨੇ ਫਿਰ ਦਿੱਤਾ ਨਹੀਂ ਹੈਗਾ ਨਾ ਦਿੱਤਾ?
ਸਰਕਾਰ ਨੇ ਕੀ ਦੇਣਾ ਜੀ? ਸਰਕਾਰਾਂ ਤੋਂ ਆਪਾਂ ਕਿਸੇ ਤੋਂ ਕਦੀ ਮੰਗਿਆ ਨੀ, ਰੱਬ ਤੋਂ ਮੰਗੀ ਜਾਈਦਾ, ਦੇਈ ਜਾਂਦਾ, ਖਾਈ ਜਾਂਦੇ, ਫਿਰ ਜਦੋਂ ਲੋੜ ਹੁੰਦੀ ਫਿਰ ਮੰਗ ਲਈਦੇ ਆ। ਸਰਕਾਰਾਂ ਨੇ ਕੀ ਦੇਣਾ?
ਉਹ ਮੋੜੋ
ਆ ਜੱਗਾ
ਮੁਸੀਬਤਾਂ
ਗੱਡੀਆਂ।
ਜੱਗਾ ਵੀਰ ਦਿਆਲਪੁਰੇ ਵਾਲਾ।
ਮੁਸੀਬਤਾਂ ਲੈ ਗਈਆਂ, ਨਹੀਂ ਤਾਂ ਉਹਨੂੰ ਤਾਂ ਕਈ ਕੋ ਕਰ
ਓ
ਤੇਰੀ ਤੇਰੀ ਬੋਤਲ ਚ ਬਾਈ।
ਲੈਣਾ।
ਇਹਨੂੰ ਗੱਡੀ ਕਰ ਪਿਛਾ ਲਾਡੀ ਨੂੰ ਕਹਿ।
ਮੱਖੀ ਤੂੰ ਰੱਖਿਆ ਕਰੋ ਤੂੰ ਤਾਂ ਫਿੱਟ
ਲਾਡੀ ਭਵਾਨ।
ਮੱਕੀ ਟੂ ਆ, ਮੱਕੀ ਟੂ ਨਾ।
ਯਾਰ ਤੂੰ। ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਮੱਖੀ ਵਰਗਾ ਪ੍ਰਦਰਸ਼ਨ ਕਰਨਾ।
ਰੁਪਈਏ ਦੇ ਨਹੀਂ ਬਾਹਰ ਟਰਾਈ ਕਰਾਂਗੇ।
ਪ੍ਰਦਰਸ਼ਨ ਉਦਾਂ ਦਾ ਕਰਨਾ।
ਚਲੋ ਵਧੀਆ, ਬਾਕੀ ਮਹਾਰਾਜ ਕਰੂ ਕਿਰਪਾ।
ਕੋਈ ਜੱਟ ਆ।
ਲਓ।